PB Today channel ਤੇ ਤੁਹਾਡਾ ਸਵਾਗਤ ਹੈ। ਇਲਾਕਾ ਔੜ ਦੇ ਅਗਾਂਹਵਧੂ ਪਿੰਡ Jhingran ਵਿਖੇ ਚੱਲਦੇ ਹਾਂ, ਜਿੱਥੇ ਵਿਦੇਸ਼ਾਂ ਵਿੱਚ ਵਸਦੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣ ਲਈ ਸ਼ਾਨਦਾਰ ਗੱਡੀ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਗੱਡੀ ਦੀ ਆਮਦ ਤੇ ਗੁਰਦੁਆਰਾ ਦੁੱਖ ਨਿਵਾਰਨ ਰਾਜਾ ਸਾਹਿਬ ਵਿਖੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ, ਜਿਸ ਉਪਰੰਤ ਹੋਰ ਪਤਵੰਤਿਆਂ ਸਮੇਤ ਜਾਣਕਾਰੀ ਦਿੰਦਿਆਂ ਨੰਬਰਦਾਰ ਤੇ ਸਾਬਕਾ ਸਰਪੰਚ ਜਥੇਦਾਰ ਰਣਜੀਤ ਸਿੰਘ ਝਿੰਗੜ ਨੇ ਸਮੂਹ ਦਾਨੀ ਸੱਜਣਾ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਇਸ ਗੱਡੀ ਤੇ 8 ਲੱਖ ਰੁਪਏ ਦੇ ਕਰੀਬ ਖਰਚਾ ਆਇਆ ਹੈ ਅਤੇ ਇਹ ਪਿੰਡ ਵਾਸੀਆਂ ਲਈ ਸ਼ਹਿਰਾਂ ਵਰਗੀ ਇੱਕ ਹੋਰ ਵੱਡੀ ਸਹੂਲਤ ਹੋਵੇਗੀ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਨਗਰ ਨਿਵਾਸੀ ਸਾਧ ਸੰਗਤ ਜੀਓ, ਅੱਜ ਪਿੰਡ Jhingran ਵਿਖੇ ਸ੍ਰੀ ਨਾਗ ਕਮਲ ਰਾਜਾ ਸਾਹਿਬ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਵਿਖੇ NRI ਵੀਰਾਂ ਵੱਲੋਂ ਅੰਤਿਮ ਯਾਤਰਾ ਸਮੇਂ ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਘਾਟ ਲਿਜਾਣ ਵਾਸਤੇ ਇੱਕ ਗੱਡੀ ਜਿਹੜੀ ਤਿਆਰ ਕੀਤੀ ਗਈ ਆ, ਉਹਦੇ ਵਾਸਤੇ ਵਡਮੁੱਲਾ ਯੋਗਦਾਨ ਬਾਹਰ NRI ਵੀਰਾਂ ਨੇ ਪਾਇਆ, ਜਿਹਦੇ ਵਿੱਚ ਰਹਿਤ ਪਰਿਵਾਰ ਵਾਲੇ ਸਰਦਾਰ ਦਲਜੀਤ ਸਿੰਘ ਜੀ, ਬੀਬੀ ਪਰਮਿੰਦਰ ਕੌਰ, ਸਰਦਾਰ ਰਣਜੀਤ ਸਿੰਘ ਜੀ, ਸੁਖਵਿੰਦਰ ਸਿੰਘ ਜੀ ਸੁਖੀ, ਸਰਦਾਰ ਜੋਗਾ ਸਿੰਘ ਜੀ ਜੂਤਲਾ, ਮਹਾਰਾਜ ਜੀ ਦਾ ਪਰਿਵਾਰ ਤੇ ਕੈਨੇਡਾ ਦੀ ਸੰਗਤ ਵੱਲੋਂ ਜਿਨ੍ਹਾਂ ਨੇ ਹਰਕੀਤ ਸਿੰਘ ਜੀ ਪੱਪੂ ਰਾਹੀਂ, ਮੋਹਨ ਸਿੰਘ ਗਰੇਵਾਲ ਰਾਹੀਂ ਜਿਹੜੀ ਪੈਸੇ ਸਾਡੇ ਪਾਸ ਭੇਜੇ ਸਨ, ਸਾਡੇ ਪਰਿਵਾਰ ਵੱਲੋਂ 50,000 ਰੁਪਈਏ ਇਹਦੇ ਵਿੱਚ ਵੀ ਪਾਇਆ ਗਿਆ ਔਰ ਸਾਰੀ ਸੰਗਤ ਦਾ ਜਿਹੜਾ ਯੋਗਦਾਨ ਅਸੀਂ ਵੱਡਾ ਸਮਝਦੇ ਹਾਂ। ਸਮੇਂ ਦੇ ਲਿਹਾਜ਼ ਨਾਲ ਇਸ ਚੀਜ਼ ਦੀ ਲੋੜ ਸੀ ਕਿ ਨੌਜਵਾਨ ਤਬਕਾ ਬਾਹਰ ਜਾ ਰਿਹਾ, ਪਿੱਛੇ ਜਿਹੜੇ ਸਿਆਣੇ ਸਰੀਰ ਆ ਉਹਨਾਂ ਨੂੰ ਕਾਹਨੀ ਲੱਗਣ ਵਾਸਤੇ ਵੀ ਕੋਈ ਅੱਜ ਤਿਆਰ ਨਹੀਂ। ਸ਼ਮਸ਼ਾਨ ਘਾਟ ਵਾਸਤੇ ਮ੍ਰਿਤਕ ਸਰੀਰ ਨੂੰ ਲਿਜਾਣ ਵਾਸਤੇ ਇਹ ਜਿਹੜੀ ਗੱਡੀ ਤਿਆਰ ਕੀਤੀ ਗਈ, ਤਕਰੀਬਨ 8, 8.25 ਲੱਖ ਰੁਪਈਆ ਇਹ 'ਤੇ ਜਿਹੜਾ ਖਰਚ ਆਇਆ। ਮੈਂ ਧੰਨਵਾਦ ਕਰਦਾ NRI ਵੀਰਾਂ ਦਾ। ਇਹ ਜਿਹੜੀ ਗੱਡੀ ਆ, ਇਹ ਕਿਸੇ ਵੀ ਆਖਰੀ ਸਮੇਂ ਕਿਸੇ ਨੂੰ ਵੀ ਲੋੜ ਪੈਂਦੀ ਹੈ, ਇਹਦੀ ਚਾਬੀ ਲੈ ਕੇ ਆਪਾਂ ਜਾ ਸਕਦੇ ਹਾਂ। ਸਰੀਰ ਨੂੰ ਜਿਹੜਾ ਆਪਾਂ ਅੱਗੇ ਅਰਥੀ ਚੁੱਕ ਕੇ ਲੈ ਕੇ ਜਾਂਦੇ ਹਾਂ, ਇਹ ਲਿਜਾਣ ਵਾਸਤੇ ਆ। ਪਿੱਛੇ ਪਰਿਵਾਰ ਦੇ ਜਾਂ ਜਿਹੜੇ ਕੋਈ ਸਰੀਰ ਨਹੀਂ ਚੱਲਦੇ, ਜਿਨ੍ਹਾਂ ਦੇ ਗੋਡੇ ਜਾਂ ਹੋਰ ਕੋਈ ਤਕਲੀਫ ਆ, ਉਹਨਾਂ ਨੂੰ ਵੀ ਵਿੱਚ ਪਿੱਛੇ ਬੈਠਣ ਦਾ ਜਿਹੜਾ ਸਾਧਨ ਬਣਾਇਆ ਗਿਆ। ਇਹ ਗੱਡੀ ਜਿਹੜੀ ਆ, ਇਹ ਸਾਰਿਆਂ ਦੇ ਫਾਇਦੇ ਵਾਸਤੇ ਇਸ ਕਰਕੇ ਕੰਮ ਕੀਤਾ ਕਿ ਜਿਹੜਾ ਆਖਰੀ ਸਮੇਂ ਵਾਸਤੇ ਜਿਹੜੀ ਹੈ ਜਿੱਦਾਂ ਮੁੱਖ ਸਹੂਲਤਾਂ ਸ਼ਹਿਰਾਂ ਵਿੱਚ ਸੀਆਂ, ਉਹ ਪਿੰਡ ਵਾਸਤੇ ਜਿਹੜੀ ਸਹੂਲਤ ਕੀਤੀ ਗਈ ਆ। ਮੈਂ ਦਾਨੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪੈਸੇ ਦੇ ਕੇ ਜਿਹੜਾ ਇਸ ਗੱਡੀ ਨੂੰ ਤਿਆਰ ਕਰਵਾ ਕੇ ਦਿੱਤਾ। ਬਹੁਤ ਬਹੁਤ ਧੰਨਵਾਦ ਅੱਜ ਆਏ ਹੋਈ ਸਾਰੀ ਸੰਗਤ ਦਾ। ਮਹਾਰਾਜ ਪ੍ਰੀਤਮ ਪਾਤਸ਼ਾਹ, ਰਾਜਾ ਸਾਹਿਬ ਮਹਾਰਾਜ ਜੀ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।